ਸ਼ੁੱਕਰਵਾਰ ਨੂੰ ਫਿਲੌਰ ਦੇ ਮਹੱਲਾ ਰਵਿਦਾਸਪੁਰਾ ਵਿਖੇ ਫੀਮੇਲ ਡੌਗ ਦੇ 2 ਮਹੀਨਿਆਂ ਦੇ ਕਤੂਰਿਆਂ ਨੂੰ ਕਿਸੇ ਵਿਅਕਤੀ ਵੱਲੋਂ ਬੜੀ ਬੇਰਹਿਮੀ ਨਾਲ ਉਹਨਾਂ ਦੀਆਂ ਧੌਣਾਂ ਵੱਢ ਕੇ ਮਾਰਨ ਅਤੇ ਇੱਕ ਕਤੂਰੇ ਨੂੰ ਤੇਜ਼ ਹਥਿਆਰ ਨਾਲ ਬੁਰੀ ਤਰ੍ਹਾਂ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਵਿਅਕਤੀਆਂ ਉੱਪਰ ਕਾਨੂੰਨੀ ਕਾਰਵਾਈ ਕਰਵਾਉਣ ਲਈ ਜ਼ਖਮੀ ਕਤੂਰੇ ਦਾ ਇਲਾਜ ਕਰਨ ਵਾਲੀ ਐਨੀਮਲ ਵੈਲਫੇਅਰ ਸੁਸਾਇਟੀ ਫਿਲੌਰ ਵੱਲੋਂ ਇੱਕ ਲਿਖਤੀ ਸ਼ਿਕਾਇਤ ਥਾਣਾ ਫਿਲੌਰ ਵਿਖੇ ਦੇ ਕੇ ਮੰਗ ਕੀਤੀ ਗਈ ਹੈ ਕਿ ਵਿਅਕਤੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਤੇ ਮੈਂ ਐਨੀਮਲ ਸੇਵਾ ਵੈਲਫੇਅਰ ਸੁਸਾਇਟੀ ਚਲਾ ਰਿਹਾ ਇੱਥੇ ਸ਼ਹਿਰ ਫਿਲੌਰ ਤੋਂ। ਤੇ 2-3 ਦਿਨ ਪਹਿਲਾਂ ਇੱਥੇ ਨੂਰਮਹਿਲ ਰੋਡ ਦੇ ਕੋਲ ਰਵਿਦਾਸਪੁਰਾ ਮੁਹੱਲੇ ਤੇ ਇੱਕ ਅਣਪਛਾਤੇ ਵਿਅਕਤੀ ਨੇ ਤਿੰਨ ਬੱਚੇ ਡੌਗ ਦੇ, ਫੀਮੇਲ ਦੇ, ਜੋ ਕਿ ਗਰਦਨ ਵੱਢ ਕੇ ਨਾਲ ਲੈ ਗਿਆ। ਤੇ ਇੱਕ ਉਹ ਬੱਚਾ ਜੋ ਕਿ ਜ਼ਿਆਦਾ ਗੰਭੀਰ ਸੀਗਾ, ਉਹ ਅਸੀਂ ਰਾਤ ਨੂੰ ਰੈਸਕਿਊ ਕਰਕੇ ਆਪਣੇ ਸ਼ੈਲਟਰ 'ਚ ਉਸਦਾ ਇਲਾਜ ਕੀਤਾ। ਤੇ ਅਸੀਂ ਇੱਥੇ ਥਾਣੇ ਆਏ ਹਾਂ ਅੱਜ ਉਹਨਾਂ ਨੂੰ ਮੰਗ ਪੱਤਰ ਦੇਣ SHO ਸਾਹਿਬ ਨੂੰ, ਤਾਂ ਕਿ ਜੋ ਸਖਤ ਤੋਂ ਸਖਤ ਉਸ ਆਦਮੀ ਤੇ ਬਣਦੀ ਕਾਰਵਾਈ ਹੋਵੇ ਤੇ ਸਾਨੂੰ ਇਨਸਾਫ ਮਿਲਿਆ ਜਾਵੇ, ਜਾਂ ਕਿ ਕੋਈ ਵੀ ਅੱਗੇ ਤੋਂ ਇੱਦਾਂ ਦੇ ਕ੍ਰਾਈਮ ਨਾ ਕਰੇ ਐਨੀਮਲ ਦੇ ਉੱਤੇ ਤੇ ਅੱਗੇ ਤੋਂ ਧਿਆਨ ਨਾਲ ਇਹ ਕੰਮ।
ਕੀ ਅੱਜ ਚੌਥਾ ਦਿਨ, ਪੰਜਵਾਂ ਦਿਨ ਆ, ਕੋਈ ਬੰਦੇ ਦਾ ਪਤਾ ਲੱਗਾ ਵੀ ਇਹਨਾਂ ਨੇ?
ਨਹੀਂ, ਕੋਈ ਪਤਾ ਨਹੀਂ ਲੱਗਾ। ਅਸੀਂ ਉੱਥੇ ਕੈਮਰੇ ਕਈ ਦੇਖੇ ਆ, ਰਿਕਾਰਡਿੰਗਾਂ ਵੀ ਦੇਖੀਆਂ ਤੇ ਉਹ ਬੰਦਾ ਨਹੀਂ ਆ ਰਿਹਾ ਉਸ ਕੈਮਰੇ ਦੇ ਵਿੱਚ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਸਾਡੀ ਹਜੇ ਕੋਈ ਨਹੀਂ।
ਤੇ ਅੱਜ ਤੁਸੀਂ ਮੁਨਸ਼ੀ ਨੂੰ ਮਿਲੇ, ਕੀ ਭਰੋਸਾ ਦਵਾਇਆ ਉਹਨਾਂ ਨੇ?
ਉਹ ਕਹਿੰਦੇ ਵੀ ਅਸੀਂ ਕੋਈ ਨਹੀਂ, ਜਲਦ ਤੋਂ ਜਲਦ ਵੀ ਇਹ ਜਿਸ ਅਣਪਛਾਤੇ ਆਦਮੀ ਨੇ ਇਹ ਕੰਮ ਕੀਤਾ ਵੀ ਉਸ ਤੇ ਬਣਦੀ ਕਾਰਵਾਈ ਕਰਾਂਗੇ ਤੇ ਅਸੀਂ ਇਸ ਨੂੰ ਥੋੜ੍ਹਾ ਜਿਹਾ ਦੇਖਾਂਗੇ।
ਜਿੱਦਾਂ ਤੁਸੀਂ ਡੌਗ ਸਕੁਆਡ, ਜਿੱਦਾਂ ਡੌਗ ਦੇ ਤੁਸੀਂ ਦੇਖ ਘੱਲਦੇ ਆ, ਜਿਹੜੇ ਜਾਨਵਰ ਗਾਵਾਂ ਆ, ਉਹ ਐਕਸੀਡੈਂਟ ਹੋ ਜਾਂਦੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ, ਨੰਬਰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਵਾਸਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅੱਗੇ ਉਹ ਧੁੰਦਾਂ ਆ ਰਹੀਆਂ ਵੀ ਤੁਸੀਂ ਜਿੰਨਾ ਵੀ ਗੱਡੀ ਸਲੋ ਚਲਾਓ ਤੇ ਧਿਆਨ ਨਾਲ ਚਲਾਓ, ਤਾਂ ਕਿ ਤੁਹਾਡਾ ਆਪਦਾ ਵੀ ਬਚਾਅ ਹੋਵੇ ਤੇ ਕਿਸੇ ਜਾਨਵਰ ਦਾ ਵੀ ਕੋਈ ਨੁਕਸਾਨ ਨਾ ਹੋਵੇ, ਤਾਂ ਕਿ ਜੋ ਜ਼ਿਆਦਾ ਕੇਸ ਖਰਾਬ ਹੋਵੇ।
ਕੀ NGO ਨਾਂ ਆ ਉਹਨਾਂ ਦਾ, ਕੀ ਨੰਬਰ ਦੇਣਾ ਚਾਹੁੰਦਾ?
ਸਾਡੀ NGO ਦਾ ਨਾਮ ਹੈ ਐਨੀਮਲ ਸੇਵਾ ਵੈਲਫੇਅਰ ਸੁਸਾਇਟੀ ਤੇ ਸਾਡਾ ਨੰਬਰ ਆ 90410 99765। ਕਿਤੇ ਵੀ ਤੁਹਾਨੂੰ ਕੋਈ ਜਾਨਵਰ ਜ਼ਖਮੀ ਜਾਂ ਕੋਈ ਸੱਟ ਲੱਗੀ, ਐਕਸੀਡੈਂਟ ਮਿਲਦਾ ਤੇ ਸਾਨੂੰ ਕਾਲ ਕਰ ਸਕਦੇ ਆ। ਅਸੀਂ ਰਾਤ ਨੂੰ, ਦਿਨ ਨੂੰ, ਜਦੋਂ ਵੀ ਉਹਨੂੰ ਰੈਸਕਿਊ ਕਰਕੇ ਤੇ ਆਪਣਾ ਇਲਾਜ ਕਰਾਵਾਂਗੇ।
ਅ,
ASI Sanjeev Kumar ji, ਮੈਂ ਮੁੰਸ਼ੀ ਫਿਲੌਰ ਇੱਥੇ ਲੱਗਿਆ ਹਾਂ, ਤੈਨਾਤ ਹਾਂ। ਅਤੇ ਸਾਡੇ ਕੋਲ ਅੱਜ ਇੱਕ ਮੰਗ ਪੱਤਰ ਦੇ ਕੇ ਗਏ ਨੇ ਵੀ ਨੂਰਮਹਿਲ ਰੋਡ ਦੇ ਉੱਤੇ ਜਿਹੜਾ ਕਤੂਰੀਆਂ ਦੇ ਮੌਤ ਦੇ ਸੰਬੰਧੀ, ਜਿਸ ਸੰਬੰਧੀ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜੋ ਵੀ ਬਣਦੀ ਕਾਰਵਾਈ ਹੋਊਗੀ, ਉਹਨਾਂ ਅਮਲ ਦੇ ਵਿੱਚ ਲਿਆਂਦੀ ਜਾਊਗੀ।